ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਜਿੱਦਾਂ ਮੈਂ ਕੱਲ ਦੀ ਵੀਡੀਓ 'ਚ ਤੁਹਾਨੂੰ ਮੈਂ ਦੱਸ ਦਿੱਤਾ ਸੀ ਕਿ ਮੈਂ ਵੀਡੀਓ ਜਿਹੜੀ ਪਾਉਣ ਲੱਗਾ ਆ ਢਾਈ ਸੌ ਰੁਪਏ ਦੇ ਸੂਟ ਤੋਂ ਸ਼ੁਰੂ ਕਰੂੰਗਾ। ਇਹਦੇ ਵਿੱਚ ਦੋ ਸੂਟ ਆਪਾਂ ਨੂੰ ਮਿਲਣਗੇ ਇਹ, ਤੇ ਮਿਨੀਮਮ ਆਰਡਰ ਜਿਹੜਾ ਜੇ ਉਹ ਵੀ ਦੋ ਸੂਟਾਂ ਦਾ ਹੋਊਗਾ ਜੇ। ਅੱਸੀ ਰੁਪਏ ਸ਼ਿਪਿੰਗ ਜਿਹੜੀ ਜੇ ਇਹਨਾਂ ਸੂਟਾਂ ਦੇ ਉੱਪਰ ਲੱਗਣੀ ਜੇ, ਦੋ ਸੂਟ ਦੇ ਉੱਪਰ ਅੱਸੀ ਰੁਪਏ, ਯਾਨੀ ਕਿ ਚਾਲੀ ਰੁਪਏ ਤੁਹਾਨੂੰ ਇੱਕ ਸੂਟ ਪਿੱਛੇ ਸ਼ਿਪਿੰਗ ਜਿਹੜੀ ਉਹ ਪੈ ਗਈ ਇਹਦੀ, ਠੀਕ ਹੈ ਜੀ। ਤੇ ਤੁਸੀਂ ਜਲਦੀ ਜਲਦੀ ਬੁੱਕ ਕਰਿਓ, ਕਨਫਿਊਜ਼ ਨਾ ਹੋਇਓ। ਬਿਨਾਂ ਦੁਪੱਟਿਆਂ ਤੋਂ ਜੇ, ਕੱਟ ਜਿਹੜੀ ਆ ਇਹਨਾਂ ਦੀ ਸਵਾ ਸਵਾ ਦੋ ਮੀਟਰ ਦੇ ਕਰੀਬ ਆਉਂਦੀ ਜੇ। ਹੈਲਦੀ ਕਸਟਮਰ ਦਾ ਸੂਟ ਨਹੀਂ ਜੇ ਬਣਨਾ, ਜਿਹੜਾ ਗਰਲਿਸ਼ ਲੁੱਕ ਦੇ ਵਿੱਚ ਸੂਟ ਆਉਣਗੇ, ਕੁੜੀਆਂ ਬਣਾ ਸਕਦੀਆਂ ਆ, ਸਲਿਮ ਜਿਹੜਾ ਕਸਟਮਰ ਹੈ ਉਹ ਬਣਾ ਸਕਦਾ ਆ। ਤੇ ਟੌਪ ਦੀ ਕੁਆਲਿਟੀ ਦਊਂਗਾ। ਰੇਟ ਸਿਰਫ ਹੋਣਾ ਜੇ ਇਹਦਾ ਢਾਈ ਸੌ ਰੁਪਈਆ ਸਿੰਗਲ ਸੂਟ ਦਾ, ਸ਼ਿਪਿੰਗ ਐਕਸਟਰਾ ਰਹੂਗੀ ਜੇ। ਕਲੀਅਰ ਕਰ ਦਿੰਦਾ ਮੈਂ, ਚੈੱਕ ਕਰ ਲਓ, ਸੂਟ ਬਹੁਤ ਸੋਹਣੇ ਸੋਹਣੇ ਨੇ। ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ ਤੇ ਇਹ ਰੀਸਟਾਕ ਨਹੀਂ ਜੇ ਹੋਣੇ ਦੁਬਾਰੇ ਸੂਟ ਇਹ। ਤੇ ਜਲਦੀ ਜਲਦੀ ਬੁੱਕ ਕਰਿਓ ਤੇ ਸਟਾਕ ਜਿਹੜਾ ਜੇ ਉਹ ਲਿਮਟਿਡ ਜੇ। ਆਜੋ ਦਿਖਾਵਾਂ ਤੁਹਾਨੂੰ ਸੂਟ ਸੋਹਣੇ ਸੋਹਣੇ। ਤੇ ਲਓ ਜੀ, ਕਰਦੇ ਹਾਂ ਸ਼ੁਰੂ। ਪਹਿਲਾ ਸੂਟ ਤੁਹਾਨੂੰ ਮੈਂ ਦਿਖਾਉਣਾ ਕੋਟਨ ਦਾ ਬਹੁਤ ਸੋਹਣਾ ਸੂਟ ਜੇ, ਜਿਹਦੇ ਵਿੱਚ ਤੁਹਾਨੂੰ ਇਹਦੇ ਨਾਲ ਬਾਟਮ ਮਿਲਣੀ ਆ ਮਸਲੀਨ ਦੀ ਤੇ ਸ਼ਰਟ ਆਉਣੀ ਜੇ ਕੋਟਨ ਦੀ। ਰੇਟ ਆਉਣਾ ਜੇ ਸਿੰਗਲ ਸੂਟ ਦਾ ਢਾਈ ਸੌ ਰੁਪਈਆ, ਸ਼ਿਪਿੰਗ ਚਾਰਜ ਐਕਸਟਰਾ ਰਹਿਣੇ ਜੇ ਤੇ ਸਿੰਗਲ ਦੀ ਬੁਕਿੰਗ ਨਹੀਂ ਜੇ ਹੈਗੀ, ਮੈਂ ਹੁਣੇ ਕਲੀਅਰ ਕਰਦਾ। ਦੋ ਸੂਟ ਤੁਹਾਨੂੰ ਘੱਟ ਤੋਂ ਘੱਟ ਆਰਡਰ ਕਰਨੇ ਪੈਣਗੇ ਜੇ। ਇਹ ਸੂਟ ਤੁਹਾਨੂੰ ਪੈਣਾ ਜੇ ਦੋ ਸੂਟ ਜਿਹੜੇ ਜੇ ਪੰਜ ਸੌ ਅੱਸੀ ਰੁਪਈਆਂ ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ। ਪੰਜ ਸੌ ਦੇ ਦੋ ਸੂਟ ਜੇ, ਅੱਸੀ ਰੁਪਈਏ ਸ਼ਿਪਿੰਗ ਜੇ। ਚੈੱਕ ਕਰ ਲਿਓ, ਬਹੁਤ ਸੋਹਣੇ ਸੂਟ ਨੇ ਬਿਨਾਂ ਦੁਪੱਟੇ ਤੋਂ। ਤੇ ਆਹ ਲਓ ਜੀ, ਆ ਵੀ ਚੈੱਕ ਕਰਿਓ, ਸੂਟ ਬਹੁਤ ਹੀ ਪਿਆਰਾ ਜੇ ਤੇ ਜਲਦੀ ਜਲਦੀ ਬੁੱਕ ਕਰਿਓ। ਜਿਹੜੇ ਕਸਟਮਰ ਪਹਿਲਾਂ ਬੁੱਕ ਕਰ ਲੈਣਗੇ ਉਹਨਾਂ ਨੂੰ ਹੀ ਸੂਟ ਮਿਲ ਸਕਦੇ ਜੇ, ਜਿਹੜੇ ਲੇਟ ਹੋ ਗਏ ਉਹਨਾਂ ਨੂੰ ਨਹੀਂ ਜੇ ਮਿਲਣੇ। ਇਹ ਕਿੰਨੇ ਦਾ ਸੂਟ ਪੈਣਾ ਤੁਹਾਨੂੰ? ਸਿਰਫ ਤੇ ਸਿਰਫ ਢਾਈ ਸੌ ਰੁਪਈਏ ਦਾ। ਆਰਡਰ ਜਿਹੜਾ ਜੇ ਦੋ ਸੂਟਾਂ ਦੇ ਪੈਣਾ ਜੇ ਪੰਜ ਸੌ ਰੁਪਈਆ ਸੂਟ ਦਾ ਰੇਟ ਆਉਣਾ ਜੇ ਦੋਵਾਂ ਦਾ, ਅੱਸੀ ਰੁਪਈਏ ਸ਼ਿਪਿੰਗ ਪੈਣੀ ਜੇ। ਕਨਫਿਊਜ਼ ਨਾ ਹੋਇਓ, ਜੇ ਕੋਈ ਕਨਫਿਊਜ਼ਨ ਹੋਈ ਤਾਂ ਮੈਨੂੰ ਪਲੀਜ਼ ਕਾਲ ਕਰ ਲਿਓ, ਮੈਸੇਜ ਕਰ ਲਿਓ, ਮੈਂ ਕਲੀਅਰ ਕਰ ਦੂੰਗਾ। ਪੰਜ ਸੌ ਦੇ ਦੋ ਸੂਟ ਜੇ, ਅੱਸੀ ਰੁਪਈਏ ਉੱਪਰ ਹੈਗੀ ਜੇ ਸ਼ਿਪਿੰਗ ਇਹਨਾਂ ਦੇ। ਰੇਟ ਸਿਰਫ ਤੇ ਸਿਰਫ ਆਉਣਾ ਜੇ ਇਹਨਾਂ ਸੂਟਾਂ ਦਾ ਪੰਜ ਸੌ ਦੇ ਦੋ ਸੂਟ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਜਿਹੜਾ ਜੇ ਬਹੁਤ ਜ਼ਿਆਦਾ ਲਿਮਟਿਡ ਜੇ, ਮਤਲਬ ਬਹੁਤ ਜ਼ਿਆਦਾ ਨਹੀਂ, ਲਿਮਟਿਡ ਲਿਮਟਿਡ, ਬਿਲਕੁਲ ਲਿਮਟਿਡ। ਤੇ ਇਹ ਤੁਹਾਨੂੰ ਦੇ ਦੇਣੇ ਆਪਾਂ ਅੱਜ ਫ੍ਰੀ ਸ਼ਿਪਿੰਗ ਦੇ ਵਿੱਚ ਪੰਜ ਸੌ ਅੱਸੀ ਰੁਪਈਆਂ ਦੇ ਨਾਲ ਦੋ ਸੂਟ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦਊਂਗਾ ਅੱਸੀ ਰੁਪਈਆਂ ਦੇ ਉੱਪਰ ਨਾਲ। ਪੰਜ ਸੌ ਦੇ ਵਿੱਚ, ਪੰਜ ਸੌ ਦੇ ਸੂਟ, ਅੱਸੀ ਰੁਪਈਏ ਸ਼ਿਪਿੰਗ। ਇੱਕ ਸੂਟ ਦੀ ਤੁਹਾਨੂੰ ਸ਼ਿਪਿੰਗ ਜਿਹੜੀ ਚਾਲੀ ਰੁਪਈਏ ਪੈ ਜਾਣੀ ਜੇ, ਪਰ ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੋਣੀ। ਪੰਜ ਸੌ ਦੇ ਦੋ ਸੂਟ ਜੇ, ਅੱਸੀ ਰੁਪਈਏ ਸ਼ਿਪਿੰਗ ਲੱਗਣੀ ਜੇ ਨਾਲ। ਪੰਜ ਸੌ ਦੇ ਦੋ, ਢਾਈ ਸੌ ਦਾ ਇੱਕ। ਜਲਦੀ ਜਲਦੀ ਬੁੱਕ ਕਰ ਲਓ, ਫ੍ਰੀ ਸ਼ਿਪਿੰਗ ਦਊਂਗਾ। ਰੇਟ ਹੋਊਗਾ ਜੇ ਸਿਰਫ ਇਹਦਾ ਪੰਜ ਸੌ ਅੱਸੀ ਰੁਪਈਏ। ਕਨਫਿਊਜ਼ਨ ਜਿਹੜੀ ਆ ਉਹ ਤੁਹਾਨੂੰ ਨਾ ਹੋਵੇ, ਮੈਂ ਬਾਰ-ਬਾਰ ਇਹੀ ਦੱਸਣ ਡਿਆ। ਪੰਜ ਸੌ ਦੇ ਦੋ ਸੂਟ ਜੇ, ਅੱਸੀ ਰੁਪਈਏ ਨਾਲ ਲੱਗਣੀ ਜੇ ਸ਼ਿਪਿੰਗ ਇਹਨਾਂ ਦੇ। ਚੈੱਕ ਕਰ ਲਓ, ਬਹੁਤ ਪਿਆਰਾ ਸਟਾਕ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ ਤੇ ਬੜੇ ਲਿਮਟਿਡ ਜੇ ਸੂਟ ਜੇ।
ਤੇ ਆ ਲਓ ਜੀ, ਆ ਵੀ ਚੈੱਕ ਕਰਿਓ ਜੀ, ਬਹੁਤ ਸੋਹਣਾ ਸਟੱਫ ਜੇ, ਬਹੁਤ ਪਿਆਰਾ ਸੂਟ ਜੇ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਪੰਜ ਸੌ ਦੇ ਦੋ ਸੂਟ। ਤੇ ਆ ਵੀ ਪਿਆਰਾ ਜਿਹਾ ਸੂਟ ਚੈੱਕ ਕਰਿਓ, ਇਹਦੇ ਵਿੱਚ ਆ ਪ੍ਰਿੰਟ ਹੈਗੀ ਜੇ ਸ਼ਰਟ ਇਹਦੀ ਬੜੀ ਸੋਹਣੀ। ਖੋਲਿਓ ਭਾਜੀ ਇਹਨੂੰ। ਤੇ ਆਹ ਪਿਆਰੀ ਜੀ ਹੈਗੀ ਜੇ ਇਹਦੇ ਵਿੱਚ ਆਪਣੇ ਕੋਲ ਸ਼ਰਟ, ਤੇ ਆਹ ਮਾਈਨਰ ਜਿਹਾ ਇਹਦੇ ਵਿੱਚ ਹੈਗਾ ਜੇ ਇੱਕ ਲਾਈਨ ਜੀ ਲੱਗੀ, ਇਹ ਕਰਕੇ ਇਹਦਾ ਆਪਾਂ ਰੇਟ ਪਾਤਾ ਜੇ ਢਾਈ ਸੌ ਰੁਪਈਆ। ਪੰਜ ਸੌ ਦੇ ਦੋ ਦਊਂਗਾ, ਕੋਈ ਵੀ ਦੋ ਤੁਸੀਂ ਬੁੱਕ ਕਰ ਲਿਓ। ਤੇ ਆਹ ਤੁਹਾਨੂੰ ਇੱਕ ਦੇ ਦੇਣਾ ਇਸੇ ਦੇ ਵਿੱਚ ਹੀ ਆਪਾਂ ਸੇਮ ਕਲਰ ਦੇ ਨਾਲ ਦਾ ਸੇਮ ਪ੍ਰਿੰਟ, ਤੇ ਇਹ ਵੀ ਤੁਸੀਂ ਬੁੱਕ ਕਰ ਲਿਓ। ਕੋਈ ਵੀ ਸੂਟ ਇਹਨਾਂ ਚੋਂ ਲੈ ਸਕਦੇ ਜੇ ਤੁਸੀਂ ਸਿਰਫ ਤੇ ਸਿਰਫ ਢਾਈ ਸੌ ਰੁਪਈਏ ਦਾ ਜੀ। ਹੁਣ ਆਉਣ ਵਾਲੇ ਸੂਟ ਜਿਹੜੇ ਆਉਣ ਲੱਗੇ ਆ, ਉਹ ਆਉਣ ਲੱਗੇ ਜੇ ਤਿੰਨ ਸੌ ਦੇ। ਇਹ ਚੋਂ ਤੁਸੀਂ ਚਾਹੇ ਇੱਕ ਢਾਈ ਸੌ ਵਾਲਾ ਬੁੱਕ ਕਰ ਲਿਓ, ਇੱਕ ਤਿੰਨ ਸੌ ਵਾਲਾ ਕਰ ਲਿਓ, ਸ਼ਿਪਿੰਗ ਫਿਰ ਵੀ ਤੁਹਾਨੂੰ ਅੱਸੀ ਰੁਪਈਏ ਹੀ ਪੈਣੀ ਆ। ਠੀਕ ਆ ਜੀ, ਆਜੋ ਹੁਣ ਬਾਕੀ ਕਰਾਉਣਾ ਤੁਹਾਨੂੰ ਅਗਲੇ ਸੂਟ ਚੈੱਕ। ਤੇ ਲਓ ਜੀ, ਸੂਟ ਆ ਗਏ ਜੇ ਹੁਣ ਆਪਣੇ ਕੋਲ ਜਿਨ੍ਹਾਂ ਦੀ ਕੱਟ ਆ ਜਾਣੀ ਜੇ ਸਵਾ ਸਵਾ ਦੋ ਮੀਟਰ ਦੀ, ਤੇ ਰੇਟ ਆ ਜਾਣਾ ਜੇ ਤਿੰਨ ਸੌ ਰੁਪਈਆ ਸਿੰਗਲ ਸੂਟ ਦਾ। ਸਿੰਗਲ ਸੂਟ ਫੇਰ ਮੈਂ ਤੁਹਾਨੂੰ ਦੱਸਣ ਡਿਆ ਬੁੱਕ ਨਹੀਂ ਹੋਣਾ। ਇਹ ਤੋਂ ਪਹਿਲਾਂ ਤੁਸੀਂ ਜਿਹੜੀ ਵੀਡੀਓ ਵੇਖ ਹਟੇ ਜੇ ਢਾਈ ਸੌ ਵਾਲੀ, ਚਾਹੇ ਇੱਕ ਢਾਈ ਸੌ ਦਾ ਲੈ ਲਓ, ਇੱਕ ਤਿੰਨ ਸੌ ਦਾ ਲੈ ਲਓ, ਅੱਸੀ ਰੁਪਈਏ ਫਿਰ ਵੀ ਸ਼ਿਪਿੰਗ ਤੁਹਾਨੂੰ ਦੇਣੀ ਪੈਣੀ ਜੇ, ਨਾਲ ਸ਼ਿਪਿੰਗ ਐਕਸਟਰਾ ਰਹੂਗੀ ਜੇ। ਚੈੱਕ ਕਰੋ ਪ੍ਰਿੰਟ ਇਹਨਾਂ ਦੇ ਤੇ ਚੈੱਕ ਕਰੋ ਇਹਨਾਂ ਦੇ ਕਲਰ। ਤੇ ਇਹ ਤੁਸੀਂ ਸੋਹਣੇ ਸੋਹਣੇ ਸੂਟ ਆਲ ਓਵਰ ਇੰਡੀਆ 'ਚ ਕਿਤੇ ਵੀ ਸਿੰਗਲ ਸੂਟ ਜਿਹੜਾ ਜੇ ਉਹ ਮੰਗਾ- ਨਹੀਂ ਸੌਰੀ, ਸਿੰਗਲ ਨਹੀਂ ਸੱਚ ਮੰਗਾ ਸਕਦੇ, ਉਹ ਮੇਰੀ ਆਦਤ ਬਣ ਗਈ ਰੋਜ਼ ਇਹੀ ਬੋਲਣ ਦੀ। ਇਹ ਕਰਕੇ ਇਹ ਤੁਹਾਨੂੰ ਦੋ ਸੂਟ ਮਿਨੀਮਮ ਜਿਹੜੇ ਜੇ ਇਹ ਮੰਗਾ ਸਕਦੇ ਜੇ ਤੁਸੀਂ। ਇਹਦੇ ਵਿੱਚ ਸਿੰਗਲ ਦੀ ਬੁਕਿੰਗ ਜਿਹੜੀ ਜੇ ਉਹ ਐਕਸੈਪਟ ਨਹੀਂ ਜੇ ਹੋਣੀ। ਦੋ ਸੂਟ ਮੰਗਾਓ, ਇੱਕ ਤਿੰਨ ਸੌ ਵਾਲਾ ਮੰਗਾ ਲਓ, ਭਾਵੇਂ ਇੱਕ ਢਾਈ ਸੌ ਵਾਲਾ ਮੰਗਾ ਲਓ, ਚਾਹੇ ਤੁਸੀਂ ਦੋਵੇਂ ਤਿੰਨ ਸੌ ਵਾਲੇ ਮੰਗਾ ਲਓ, ਤੇ ਤੁਹਾਨੂੰ ਪੈ ਜਾਣੇ ਜੇ ਛੇ ਸੌ ਦੇ ਸੂਟ ਤੇ ਅੱਸੀ ਰੁਪਈਏ ਨਾਲ ਸ਼ਿਪਿੰਗ। ਬੁੱਕ ਕਰ ਲਿਓ ਜਲਦੀ ਜਲਦੀ, ਸਟਾਕ ਜਿਹੜਾ ਜੇ ਬਹੁਤ ਜ਼ਿਆਦਾ ਲਿਮਟਿਡ ਆ, ਤੇ ਤੁਸੀਂ ਆਰਡਰ ਕਰੋ ਫਾਸਟ ਤੇ ਆਪਣੀ ਬੁਕਿੰਗ ਜਿਹੜੀ ਜੇ ਉਹ ਜਲਦੀ ਜਲਦੀ ਕਰੋ, ਤੇ ਸੋਹਣੇ ਸੋਹਣੇ ਸੂਟ ਜਿਹੜੇ ਜੇ ਆਪਣੇ ਘਰਾਂ ਤੱਕ ਪੁੱਜਦੇ ਕਰਾਂਗੇ ਤੁਹਾਡਿਆਂ ਤੱਕ ਆਪਾਂ। ਤੇ ਆ ਲਓ ਜੀ, ਆ ਵੀ ਕਰੋ ਚੈੱਕ, ਇਹ ਵੀ ਪਿਆਰਾ ਜਿਹਾ ਸਟੱਫ ਤੇ ਪਿਆਰਾ ਜਿਹਾ ਸੂਟ ਜਿਹਦੇ ਵਿੱਚ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਜੇ। ਤੇ ਵੀਡੀਓ ਵੀ ਸਾਡੀ ਅੱਜ ਦੀ ਛੋਟੀ ਰਹੂਗੀ ਤੇ ਸੂਟ ਟੌਪ ਦੇ ਰਹਿਣਗੇ। ਰੇਟ ਰਹੂਗਾ ਜੇ ਇਹਨਾਂ ਦਾ ਛੇ ਸੌ ਦੇ ਦੋ ਸੂਟ ਤੇ ਅੱਸੀ ਰੁਪਈਏ ਪੈਣੀ ਜੇ ਨਾਲ ਤੁਹਾਨੂੰ ਇਹਦੀ ਸ਼ਿਪਿੰਗ। ਤੇ ਇਹ ਸੋਹਣੇ ਸੋਹਣੇ ਸੂਟ ਤੁਸੀਂ ਜਲਦੀ ਜਲਦੀ ਬੁੱਕ ਕਰੋ, ਇਹ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜੇ, ਤੁਸੀਂ ਜਲਦੀ ਜਲਦੀ ਆਰਡਰ ਕਰ ਲਓ। ਇਹ ਵੀ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ ਤਿੰਨ ਸੌ ਰੁਪਈਏ ਦਾ ਮਿਨੀਮਮ ਆਰਡਰ ਦੋ ਸੂਟਾਂ ਦਾ ਜੇ। ਲਓ ਜੀ, ਪਹਿਲਾਂ ਜਿੱਦਾਂ ਆਪਾਂ ਤੁਹਾਨੂੰ ਦਿੱਤੇ ਸੀ ਐਕਸਟਰਾ ਸ਼ਿਪਿੰਗ ਵਾਲੇ ਸੂਟ, ਉਹ ਵੀਡੀਓ ਆਪਾਂ ਉੱਥੇ ਖਤਮ ਕਰਤੀ ਆ। ਇਹ ਹੁਣ ਆਪਣੀ ਨਵੀਂ ਵੀਡੀਓ ਵਿੱਚ ਐਡ ਹੋ ਗਈ ਜੇ ਇਹਦੇ ਨਾਲ। ਇਹਦੇ ਵਿੱਚ ਤੁਸੀਂ ਚੈੱਕ ਕਰਿਓ, ਆਪਣੇ ਕੋਲ ਸੂਟ ਮਿਲਣਗੇ ਤੁਹਾਨੂੰ ਫਰਸ਼ੀ ਪਲਾਜੋ ਦੇ ਨਾਲ। ਇਹਨਾਂ ਦੇ ਸੋਹਣੇ ਜਿਹੇ ਪਲਾਜੋ ਬਣਨਗੇ, ਇਹਨਾਂ ਦੀਆਂ ਬਾਟਮ ਨਹੀਂ ਜੇ ਬਣਨੀਆਂ ਨਾ ਦੂਜੀਆਂ ਬਣਨੀਆਂ ਜੇ, ਪਟਿਆਲਾ ਪਲਾਜੋ ਬਣਨੇ ਜੇ ਇਹਨਾਂ ਦੇ। ਤੇ ਕਲਰ ਇਹਨਾਂ ਦੇ ਵੇਖ ਲਿਓ, ਸੋਹਣੇ ਸੋਹਣੇ ਸੂਟ ਤੁਹਾਨੂੰ ਦਊਂਗਾ, ਸੋਹਣੇ ਸੋਹਣੇ ਰੇਟ ਦਊਂਗਾ, ਸਿਰਫ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ ਜੇ ਫ੍ਰੀ ਸ਼ਿਪਿੰਗ ਚੁੱਕੋ ਜੀ।
ਤੇ ਆ ਵੀ ਸੋਹਣਾ ਜਿਹਾ ਚੈੱਕ ਕਰ ਲਿਓ, ਇਹ ਵੀ ਤੁਹਾਨੂੰ ਦੇ ਦੂੰਗਾ ਮੈਂ ਚਾਰ ਸੌ ਪੰਜਾਹ ਰੁਪਈਆਂ ਦੇ ਨਾਲ, ਇਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਠੀਕ ਆ ਜੀ, ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਆਪਣੇ ਕੋਲ ਹੈ ਨਹੀਂ ਜੇ, ਬਸ ਇਹੀ ਜੇ, ਇਸ ਤੋਂ ਬਾਅਦ ਇਹ ਦੀ ਐਂਡ ਜੇ ਬਸ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ। ਆ ਵੀ ਪਲਾਜੋ ਤੁਸੀਂ ਲੈ ਸਕਦੇ ਜੇ ਚਾਰ ਸੌ ਪੰਜਾਹ ਰੁਪਈਆਂ ਦਾ, ਨਾਲ ਪ੍ਰਿੰਟ ਬਹੁਤ ਸੋਹਣਾ ਸ਼ਰਟ ਦਾ ਤੇ ਇਹ ਪਾਕਿਸਤਾਨੀ ਪਲਾਜੋ ਜੇ। ਰੇਟ ਸੇਮ ਉਹੀ ਇਹਦਾ ਵੀ ਆਊਗਾ, ਸਿਰਫ ਤੇ ਸਿਰਫ ਚਾਰ ਸੌ ਤੇ ਪੰਜਾਹ ਰੁਪਈਏ, ਫ੍ਰੀ ਸ਼ਿਪਿੰਗ ਆਉਣੀ ਜੇ। ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਬੁੱਕ ਕਰ ਲਿਓ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੇ ਦਿੱਤੇ ਹੋਏ ਨੰਬਰ ਤੇ ਭੇਜੋ ਤੇ ਆਪਣੇ ਆਰਡਰ ਜਿਹੜੇ ਜੇ ਬੁੱਕ ਕਰ ਲਿਓ। ਆ ਵੀ ਸੋਹਣਾ ਜਿਹਾ ਜਿਓਮੈਟ੍ਰਿਕ ਪ੍ਰਿੰਟ ਆ ਜਾਣਾ ਜੇ ਤੇ ਨਾਲ ਇਹਦੇ ਆ ਜਾਣਾ ਜੇ ਪਲਾਜੋ ਬਹੁਤ ਸੋਹਣਾ, ਜਿਹਦਾ ਰੇਟ ਦੇਣਾ ਤੁਹਾਨੂੰ ਆਪਾਂ ਚਾਰ ਸੌ ਤੇ ਪੰਜਾਹ ਰੁਪਈਏ, ਫ੍ਰੀ ਸ਼ਿਪਿੰਗ ਆਉਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਤੋਂ ਜਿਹੜੀ ਪਿਛਲੀ ਵੀਡੀਓ ਤੁਸੀਂ ਵੇਖ ਹਟੇ ਜੇ, ਉਹਦੇ ਵਿੱਚ ਸ਼ਿਪਿੰਗ ਐਕਸਟਰਾ ਸੀ, ਇਹ ਜਿਹੜੇ ਜੇ ਇਹ ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਕੋਈ ਵੀ ਬੁੱਕ ਕਰ ਲਿਓ, ਸਟਾਕ ਤਾਂ ਆਪਣੇ ਕੋਲ ਲਿਮਟਿਡ ਆ ਤੇ ਇਹ ਆਪਾਂ ਜਿਹੜਾ ਜੇ ਇਹ ਸੇਲ 'ਚ ਪਾ ਕੇ ਕਲੀਅਰ ਕਰ ਦੇਣ ਲੱਗੇ ਆ। ਤੇ ਆ ਲਓ ਜੀ, ਚੈੱਕ ਕਰੋ, ਬਹੁਤ ਸੋਹਣੇ ਪਲਾਜੋ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਰੇਟ ਇਹਨਾਂ ਦਾ ਆਉਣਾ ਜੇ ਸਿਰਫ ਚਾਰ ਸੌ ਪੰਜਾਹ ਰੁਪਈਏ। ਆ ਵੀ ਸੋਹਣਾ ਜਿਹਾ ਤੁਸੀਂ ਲੈ ਸਕ- ਲੈ ਸਕਦੇ ਜੇ ਲੇਜ਼ਰ ਵਰਕ ਦੇ ਨਾਲ, ਇਹ ਵੀ ਤੁਹਾਨੂੰ ਦੇ ਦਾਂਗੇ ਆਪਾਂ। ਇਹ ਵੀ ਆਪਣੇ ਕੋਲ ਇੱਕ ਦੋ ਸੂਟ ਹੀ ਰਹਿ ਗਏ ਆ, ਇਸ ਕਰਕੇ ਆਪਾਂ ਤੁਹਾਨੂੰ ਪਾ ਦੇਣ ਲੱਗੇ ਸੇਲ ਦੇ ਵਿੱਚ। ਤੇ ਆ ਆ ਗਿਆ ਹੈ ਜੇ ਆਪਣੇ ਕੋਲ, ਜਿਹਦੇ ਵਿੱਚ ਬਹੁਤ ਸੋਹਣਾ ਪੈਚ ਵਰਕ ਹੀ ਐਮਬ੍ਰੋਇਡਰੀ ਵਾਲਾ ਆ। ਹੁਣੇ ਆਪਾਂ ਕੋਈ ਨਹੀਂ ਕਰ ਦਿੰਦੇ ਕਟਿੰਗ ਇਹਦੀ, ਇਹਨੂੰ ਕੁਝ ਨਹੀਂ ਹੋਇਆ। ਸੋਹਣਾ ਜਿਹਾ ਕਲਰ ਤੇ ਇਹ ਹੈਗਾ ਜੇ ਬਾਟਮ ਦੇ ਉੱਤੇ ਵਰਕ ਤੇ ਆਹ ਸੋਹਣੀ ਜਿਹੀ ਸ਼ਰਟ ਜੇ ਇਹਦੇ ਨਾਲ ਪ੍ਰਿੰਟਡ। ਤੇ ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰ ਲਓ, ਜਿਹਦੇ ਵਿੱਚ ਬਹੁਤ ਸੋਹਣੀ ਪਲਾਜੋ ਦੇ ਉੱਤੇ ਆਉਣੇ ਜੇ ਲੇਜ਼ਰ ਕਟਿੰਗ ਤੇ ਇਹਦੇ ਥੱਲੇ ਵੀ ਕਟਿੰਗ ਬੜੀ ਸੋਹਣੀ ਜੇ, ਪ੍ਰਿੰਟ ਬਹੁਤ ਪਿਆਰਾ ਜੇ। ਰੇਟ ਹੋ ਗਿਆ ਜੇ ਚਾਰ ਸੌ ਪੰਜਾਹ ਰੁਪਈਏ। ਤੇ ਆ ਵੀ ਲੈ ਲਓ ਜੀ, ਇਹ ਵੀ ਚਾਰ ਸੌ ਤੇ ਪੰਜਾਹ ਰੁਪਈਆਂ ਦਾ ਜੇ, ਸਿਰਫ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਉਹ ਆ ਜਾ ਹੱਥ 'ਚ, ਭੱਜਦਾ ਕਿਉਂ ਆ? ਆ ਲਓ ਜੀ, ਚੈੱਕ ਕਰੋ। ਤੇ ਆ ਹੁਣ ਆ ਗਏ ਜੇ ਪੰਜ ਸੌ ਤੇ ਪੰਜਾਹ ਰੁਪਈਆਂ ਵਾਲੇ, ਇਹਨਾਂ ਦੇ ਵਿੱਚ ਤੁਹਾਨੂੰ ਮਿਲੂਗੀ ਫ੍ਰੀ ਸ਼ਿਪਿੰਗ, ਰੇਟ ਆਉਣਾ ਜੇ ਇਹਦਾ ਪੰਜ ਸੌ ਪੰਜਾਹ ਰੁਪਈਏ। ਤੇ ਇਹ ਤੁਸੀਂ ਲੈ ਸਕਦੇ ਜੇ ਸੋਹਣਾ ਜਿਹਾ ਪ੍ਰਿੰਟ ਸੂਟ ਤੇ ਨਾਲ ਇਹਦੇ ਪ੍ਰਿੰਟ ਬਾਟਮ ਜਿਹੜੀ ਆਉਣੀ ਜੇ ਚਿਕਨ ਦੇ ਵਿੱਚ, ਬਹੁਤ ਸੋਹਣਾ ਪਲਾਜੋ। ਇਹ ਢਾਈ ਮੀਟਰ ਦੀ ਕੱਟ ਦੇ ਨਾਲ ਜੇ, ਚਾਹੇ ਇਹਦੀ ਬਾਟਮ ਬਣਾ ਲਓ, ਚਾਹੇ ਇਹਦਾ ਤੁਸੀਂ ਪਲਾਜੋ ਬਣਾ ਲਓ। ਤੇ ਆ ਵੀ ਸੋਹਣਾ ਜਿਹਾ ਆ ਗਿਆ ਜੇ ਇਸੇ ਦੇ ਵਿੱਚ ਹੀ ਪ੍ਰਿੰਟ ਤੇ ਕਲਰ। ਇਹ ਤਾਂ ਆਪਾਂ ਬਹੁਤ ਵਾਰੀ ਤੁਹਾਨੂੰ ਵੀਡੀਓ 'ਚ ਪਾ ਪਾ ਦੇ ਦਿੱਤਾ ਆ, ਬਹੁਤ ਸਾਰੇ ਕਸਟਮਰ ਨੇ ਬੁੱਕ ਵੀ ਕੀਤਾ ਆ। ਤੇ ਇਹਦੇ ਨਾਲ ਦੇ ਆਪਣੇ ਕੋਲ ਹੈਗੇ ਪੰਜ ਚਾਰ ਸੂਟ ਤੇ ਇਹਦੇ ਨਾਲ ਦੇ ਵੀ ਤਿੰਨ ਚਾਰ ਮਿਲ ਜਾਣਗੇ, ਬਾਕੀ ਸਾਰੇ ਆਪਣੇ ਕੋਲ ਮੇਰੇ ਹਿਸਾਬ ਨਾਲ ਸਿੰਗਲ ਸਿੰਗਲ ਹੀ ਰਹਿ ਗਏ ਆ। ਇਸ ਤੋਂ ਬਾਅਦ ਮੇਲਾ ਖਤਮ। ਤੇ ਆਹ ਲਓ ਜੀ, ਆਹ ਜਿਹੜਾ ਤੁਸੀਂ ਸਭ ਤੋਂ ਵੱਧ ਮੰਗਦੇ ਹੋ, ਇਹ ਆ ਗਿਆ ਜੇ ਆਪਣੇ ਕੋਲ ਦੁਬਾਰਾ ਰੀਸਟਾਕ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਫਰਸ਼ੀ ਸਲਵਾਰ ਤੇ ਫਰਸ਼ੀ ਪਲਾਜੋ ਦੇ ਨਾਲ, ਰੇਟ ਸੇਮ ਪੰਜ ਸੌ ਪੰਜਾਹ ਰੁਪਏ, ਸ਼ਿਪਿੰਗ ਜਿਹੜੀ ਜੇ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਇਹ ਸਾਡੇ ਕੋਲ ਹੁਣ ਦੀ ਵੀਡੀਓ ਦਾ ਆਖਰੀ ਸੂਟ ਜੇ। ਇਹਦੇ ਵਿੱਚ ਪ੍ਰਿੰਟ ਸ਼ਰਟ ਆਉਣੀ ਜੇ ਬਹੁਤ ਪਿਆਰੀ ਬਲੈਕ ਕਲਰ ਦੀ, ਪਲਾਜੋ ਆਉਣਾ ਜੇ ਫਰਸ਼ੀ ਨਾਲ ਤੇ ਰੇਟ ਆਉਣਾ ਜੇ ਪੰਜ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਹੋਣੀ ਜੇ ਫ੍ਰੀ ਆਲ ਓਵਰ ਇੰਡੀਆ 'ਚ। ਤੇ ਹੋਰ ਨਵੀਆਂ ਵੀਡੀਓ ਤੇ ਨਵੇਂ ਸੂਟ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰ ਲਿਓ ਫੋਲੋ ਜੀ।